ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਤੋਕੜ ਜਰਸੀ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਠੀਕ ਆ, ਠੀਕ ਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵੀਰੇ।
ਠੀਕ ਆ। ਤੇ ਫਿਰ ਜਰਸੀ ਦਾ ਨਗੀਨਾ ਲਿਆਂਦਾ ਹੈ?
ਹਾਂ ਵੀਰੇ।
ਕਿੰਨੇ ਟਾਈਮ ਦੀ ਚੈੱਕ ਪਾਸ ਹੈ?
ਇਹ ਸਾਢੇ ਚਾਰ ਮਹੀਨੇ ਦੀ ਗੱਭਣ ਆ ਵੀਰੇ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਪਿੰਡ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਵੀ ਆਪਣਾ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ ਹੈ ਅਠਾਨਵੇਂ ਸੱਤ ਸੌ ਪਝੱਤਰ ਨੜਿਨਵੇਂ ਤਿੰਨ ਸੌ ਉਣਹੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਹੈ ਵੀਰੇ।
ਹੁਣ ਕਿਹੜੇ ਸੂਏ ਵਾਸਤੇ ਗੱਭਣ?
ਇਹ ਤੀਜੇ ਵਾਸਤੇ ਗੱਭਣ ਆ, ਦੂਜਾ ਸੂਈ ਵੀ ਆ।
ਠੀਕ ਹੈ ਬਾਈ।
ਮਾਲਕ ਤਾਂ ਪਹਿਲੇ ਹੀ ਕਹਿੰਦੇ ਸੀ ਆਪਾਂ ਦੂਜਾ ਮੰਨ ਕੇ ਲੈਤੀ ਹੈ।
ਕਿੰਨੇ ਟਾਈਮ ਦੀ ਚੈੱਕ ਪਾਸ ਆ?
ਇਹ ਸਾਢੇ ਚਾਰ ਮਹੀਨੇ ਹੀ ਚੈੱਕ ਪਾਸ ਹੈ ਵੀਰੇ।
ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਆ। ਕਿੰਨਾ ਦੁੱਧ ਆ ਬਾਈ ਹੁਣ?
ਇਹ ਥੱਲੇ ਦੁੱਧ ਹੈਗਾ ਸੱਤ ਕਿਲੋ ਵੀਰੇ।
ਹੂੰ
ਜਿਹੜਾ ਮਰਜੀ ਛੇ ਕਿਲੋ ਮੰਨ ਕੇ ਸੌਦਾ ਕਰ ਲਿਆ ਆਪਣੇ ਨਾਲ।
ਊਂ ਸਾਊ ਸੀ ਲਾ?
ਹਾਂ ਹਾਂ, ਪੂਰੀ ਸਾਊ ਸੀ ਪੂਰੀ ਇੱਕ ਇੱਕ ਨੰਬਰ।
ਚਵਾਈ ਚਵਾਈ ਕਿਵੇਂ ਲੱਗੀ ਆ ਬਾਈ?
ਇੱਕ ਨਾ ਇਹਦੇ ਮਗਰਲੇ ਥਣ ਚ, ਇੱਧਰਲੇ ਚ ਊਂ ਲੱਗਦਾ ਤਾਂ ਹੈ ਨਹੀਂ ਪਤਾ, ਆਪਾਂ ਦੱਸ ਕੇ ਦੇਣੀਆਂ ਧਾਰਾਂ ਘੱਟ ਆ।
ਹੂੰ ਕਿੰਨੀ ਆ ਕਿ ਬਾਈ?
ਹੈਗੀਆਂ ਨੇ ਵੀਰੇ ਦਸ ਦਸ ਬਾਰਾਂ ਕੁ।
ਠੀਕ, ਊਂ ਸਹੀ ਹੈ ਚਵਾਈ?
ਊਂ ਸਹੀ ਆ।
ਠੀਕ ਆ ਬਾਈ, ਖੋਲ ਦੇ ਮਾੜੀ ਜੀ, ਤੋਰ ਦੇ ਖੋਲ ਕੇ।
ਇਹ ਤੋਂ
ਕੱਦ ਬਾਈ ਫੁੱਲ ਚੰਗਾ, ਬਰੀਡ ਬਹੁਤ ਚੰਗੀ ਆ, ਜਰਸੀ ਬਰੀਡ ਆ ਜਾਂਦੀ ਆ। ਵੱਡੀ ਬੁੱਢੀ ਬਹੁਤ ਆ, ਪਲੀ ਵੀ ਬਹੁਤ ਆ। ਸੈਨਿੰਗ ਦੀ ਗੱਲ ਕਰੀਏ ਨਾ ਬਹੁਤ ਆ ਕਿ ਨਹੀਂ ਬਾਈ?
ਹਾਂਜੀ ਵੀਰੇ, ਵਧੀਆ ਵੀਰੇ ਪੂਰੀ ਐਨ।
ਫੇਸ ਬਹੁਤ ਪਿਆਰਾ ਯਾਰ ਨਾ। ਹੂੰ ਜਮਾ ਨਿੱਕਾ।
ਗਰਮੀ ਗੁਰਮੀ ਨਹੀਂ ਮੰਨਦੀ, ਲਾਈਟ ਹੈ ਨਹੀਂ, ਤੜਕੇ ਹੀ ਦੇਖ ਐ ਖੜੀ ਆ ਆਰਾਮ ਵਾਂਗ।
ਲੈ ਬਾਈ ਲਾਈਟ ਹੈ ਨਹੀਂ ਸਵੇਰ ਦੀ ਬਾਈ ਕਹਿੰਦਾ, ਦੇਖ ਸਕਦੇ ਮੌਜ ਨਾਲ ਖੜੀ ਆ, ਕੋਈ ਗਰਮੀ ਗੁਰਮੀ ਨਹੀਂ ਮੰਨਦੀ। ਨਿੱਕਾ ਜਿਹਾ ਮੂੰਹ ਆਪਾਂ ਜਿਹਨੂੰ ਕਹਿ ਦਈਏ ਹੈਗਾ ਗਾ, ਛੋਟਾ ਛੋਟਾ ਕੰਨ ਆ, ਬੋਦੀ ਵਾਦੀ ਫੁੱਲ ਕਮਾਲ ਦੀ ਆ।
ਹਾਂ
ਟੋਆ ਬਹੁਤ ਚੰਗਾ ਹੈ ਨਾ ਮੂੰਹ ਤੋਂ।
ਹਾਂ ਹਾਂ ਵੀਰੇ,
ਤੋਰ ਦੇ ਲੰਮੀ ਇੱਧਰ ਨੂੰ ਲੈ ਬਾਈ।
ਗਰਮੀ ਗੁਰਮੀ ਮੰਨਣ ਵਾਲਾ ਕੰਮ ਹੀ ਨਹੀਂ ਯਾਰ।
ਹੂੰ ਤੋਰਾ ਤਾਰਾ ਬਾਈ ਚੈੱਕ ਕਰੋ।
ਸਾਰੇ ਕਾਹੇ ਚੋਂ ਇੱਕ ਨੰਬਰ ਆ ਬੈੜ।
ਠੀਕ ਆ ਬਾਈ। ਤੇ ਬਾਈ ਮੁੱਲ ਫਿਰ ਇਹਦਾ ਕੀ ਰਹੂ?
ਕਿੱਲਾ ਜਾਂ ਨੰਬਰ
ਕੀ ਮੁੱਲ ਰਹੂ ਬਾਈ?
ਮੁੱਲ ਬਸ ਵੀਰੇ ਦੇਣ ਲੈਣ ਯਾਰ ਅਠੱਤੀ ਹਜ਼ਾਰ ਰੁਪਈਆ ਕਰਦੇ ਆ।
ਅਠੱਤੀ ਹਜ਼ਾਰ ਹੋ ਜੂ ਮਾਨਤਾਨ?
ਹਾਂ ਵੀਰੇ। ਹਾਂ ਹਾਂ, ਮਾਨਤਨ ਕਰ ਦਾਂਗੇ।
ਨਾਲੇ ਤਾਂ ਬਾਈ ਗੱਬਣ ਚੈੱਕ ਪਾਸ ਆ, ਨਾਲੇ ਬਾਈ ਨੇ ਦੁੱਧ ਤਿਆਰ ਦੱਸਿਆ।
ਠੰਡੀ ਸੀ ਲੈਣ ਕੋਈ ਮਰਜੀ ਆ ਕੇ ਜਵਾਕ ਚੋਈ ਜਾਣ ਵੀਰੇ ਚਾਹੇ।
ਠੀਕ ਹੈ ਬਾਈ, ਠੰਡੀ ਸੀਲ ਬਾਈ ਕਹਿੰਦਾ ਇੰਨੀ ਕਾ ਬਾਈ, ਚਾਹੇ ਜਵਾਕ ਚੋ ਲੈਣ, ਕੋਈ ਕਰਮਾਂ ਨੂੰ ਚੱਕਰ ਹੀ ਨਹੀਂ। ਤੇ ਹਵਾਨਾ ਚੈੱਕ ਕਰੋ ਬਾਈ, ਬਣਦੀ ਕਿਵੇਂ ਸ਼ਾਮ ਤੱਕ?
ਬਾਂਦੀ ਬੂੰਦੀ ਪੂਰੀ ਵਧੀਆ ਵੀਰੇ,
ਠੀਕ ਹੈ ਬਾਈ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ ਲੇਵਾ ਬਾਈ ਕਰਮ ਵਾਲੀ ਦਾ।
ਚਾਹੇ ਕੋਈ ਦੋ ਡੰਗ ਚੋ ਕੇ ਆਪਣੇ ਘਰੇ ਲੈ ਜੇ, ਆਪਣੇ ਘਰ ਘਰ ਦੀ ਤਸੱਲੀ ਹੋ।
ਥਣ ਬਾਈ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਬਾਕੀ ਸਾਊ ਸੀਲ ਬਾਈ ਕਹਿੰਦਾ ਫੁੱਲ ਆ। ਜੇ ਜਾਤ ਬਰੀਡ ਦੀ ਗੱਲ ਕਰੀਏ ਬਹੁਤ ਆ ਬਾਈ ਹਨਾ।
ਹਾਂ ਹਾਂ, ਪੂਰੀ ਫੁੱਲ ਹੀ ਆ ਵੀਰੇ, ਠੰਡੀ ਸੀਲ ਆ ਜਿਵੇਂ ਮਰਜੀ ਲੈ।
ਹੂੰ ਗਰਮੀਆਂ ਦਾ ਬਾਈ ਤੋਹਫਾ ਆ ਗਈ, ਗਰਮੀ ਬਿਲਕੁਲ ਨਹੀਂ ਮੰਨਦੀ ਐ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਬਾਈ, ਹੱਥ ਲਾਈ ਜਾਂਦਾ ਕੋਈ ਚੱਕਰ ਹੀ ਨਹੀਂ ਕਰਨਾ।
ਕੱਦ ਕੁੱਦ ਪੂਰਾ ਜਰਸੀਆਂ ਵਾਲੇ ਮੁਕਾਬਲੇ ਚ ਇਹਦਾ।
ਹੂੰ ਜਰਸੀਆਂ ਨੇ ਜੇ ਕੱਦ ਲਾਈਏ ਤਾਂ ਬਾਈ ਕੱਦ ਫੁੱਲ ਆ। ਤੇ ਹੋ ਜੂ ਮਾਨਦਾਨ ਥੋੜਾ ਘਣਾ।
ਹਾਂ, ਮਾਨ ਤਾਨ ਕਰਾਂਗੇ ਵੀਰੇ।
ਠੀਕ ਆ ਬਾਈ।
ਵਾਹਿਗੁਰੂ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ ਸੌ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।